ਕੇਜਰੀਵਾਲ ਸਾਹਿਬ ਨੇ ਜਿਹੜਾ ਮੁੱਖ ਮੰਤਰੀ ਵਾਲੀ ਉਹ ਰਿਹਾਇਸ਼ ਸੀਗੀ, ਕਹਿੰਦੇ ਉੱਥੋਂ ਰੁਖਸਤ ਹੋ ਗਏ ਨੇ, ਹੋਰ ਪਾਸੇ ਨੂੰ ਚੱਲੇ ਨੇ। ਤੇ ਕਿਹੜੇ ਪਾਸੇ ਨੂੰ ਚੱਲੇ ਨੇ, ਕਿਹਦਾ ਸਹਾਰਾ ਲਿਆ ਉਹਨਾਂ ਨੇ ਹੁਣ?
ठग रहा है अतार बनकर क्यों वो सारे शहर को, बेच रहा है इत्र का नाम देकर वो जहर को।
ਆਹਾ, ਕੀ ਬਾਤ ਹੈ।
ਹੁਣ ਮੈਂ ਮਤਲਬ ਕਿ ਅਤਾਰ ਤੇ ਹੋ ਗਿਆ ਨਾ ਜਿਹੜਾ ਕਿ ਇਤਰ ਵੇਚਣ ਵਾਲਾ।
ਜੀ ਜੀ, ਇਤਰ ਹੋ ਗਿਆ, ਪਰਫਿਊਮ, ਹਾਂ ਸਹੀ ਗੱਲ ਹੈ, ਦੇਸੀ ਅੱਜ ਕੱਲ੍ਹ ਪਰਫਿਊਮ।
ਇਤਰ ਕੀ ਹੁੰਦਾ? ਪਰਫਿਊਮ। ਤਾਂ ਮਤਲਬ ਸਾਫ਼ ਹੈ, ਸਪਸ਼ਟ ਹੈ ਕਿ ਉਹ ਅਤਾਰ ਬਣ ਕੇ ਜਿਹੜਾ ਹੈ ਨਾ ਸ਼ਹਿਰ ਨੂੰ ਠੱਗ ਰਿਹਾ, ਇਤਰ ਦਾ ਨਾਂ ਦੇ ਕੇ ਜ਼ਹਿਰ ਵੇਚ ਰਿਹਾ। ਹੁਣ ਮੈਂ ਕਿਸ ਨੂੰ ਕਹਿ ਰਿਹਾ ਉਹ ਤੁਸੀਂ ਸਮਝ ਲੈਣਾ ਸਰ।
ਜੀ, ਬਸ ਸਮਝਣ ਵਾਲੇ ਸਮਝ ਰਹੇ ਨੇ।
ਉੱਦਾਂ ਹੀ ਮੈਂ ਮਤਲਬ ਕਿ ਮਨ ਦੇ ਵਿੱਚ ਨਾ ਕੁਝ ਸ਼ਬਦ ਔੜ ਗਏ ਤੇ ਮੈਂ ਬੋਲ ਦਿੱਤੇ ਨੇ।
ਨਹੀਂ, ਪਰ ਜਿਵੇਂ ਕਹਿ ਲਓ ਵੀ ਜੇ ਤਫਸੀਲ ਨਾ ਵੀ ਕਰੀਏ ਤੇ ਤਾਂ ਵੀ ਇਸੇ 'ਚ ਗੱਲ ਨਿਬੜਦੀ ਏ।
ਨਹੀਂ, ਵਿਆਖਿਆ ਤੇ ਚਲੋ ਹੋ ਜਾਣੀ ਚਾਹੀਦੀ।
ਹੂੰ
हम बंगला नहीं लेंगे जी, गाड़ी नहीं लेंगे जी, गनमैन नहीं लेंगे जी, हम ਐਫੀਡੇਵਿਟ देंगे ਜੀ।
ਹੂੰ
ਆ ਹੁਣ ਤੁਸੀਂ ਵੇਖ ਲਓ, ਪਖੰਡ ਵੇਖੋ। ਆ ਸਾਡੇ ਜਿਹੜੇ ਲਵਲੀ ਵਾਲੇ ਆ, ਮੈਂ ਲਵਲੀ ਜੀ ਲਵਲੀ ਚ ਪੜ੍ਹਦੀ, ਉਹ ਗੀਤ ਵੀ ਆਇਆ ਸੀਗਾ ਨਾ, ਮੈਂ ਵੈਸੇ ਨਹੀਂ ਕਿਹਾ ਕਿਸੇ ਨੂੰ, ਉਹ ਗੀਤ ਆਇਆ ਸੀਗਾ।
ਹੂੰ ਹਾਂਜੀ ਹਾਂਜੀ ਹਾਂਜੀ। ਹੂੰ
ਤਾਂ ਜਨਾਬ ਇੱਕ ਵੀਡੀਓ ਪਾਈ ਜਾਂਦੇ, ਇੱਕ ਵੀਡੀਓ ਸੀ ਕਿ ਖਬਰ ਲੱਗੀ ਆ, ਆਂਗੇ ਮੈਂ ਨਾ ਜੀ ਕੇਜਰੀਵਾਲ ਸਾਹਿਬ ਨੂੰ ਕਿਹਾ ਕਿ ਮੈਂ ਤੇ ਘੱਟ ਆਉਣਾ ਦਿੱਲੀ ਤੇ ਤੁਸੀਂ ਮੇਰੇ ਨਾਲ ਹੀ ਬੰਗਲਾ ਸ਼ੇਅਰ ਕਰ ਲਓ।
ਹੂੰ
ਅਰੇ ਉਹ ਪਖੰਡੀ ਹੋ ਸਭ, ਕਿਉਂ ਸਿਆਸੀ ਪਖੰਡ ਕਰਦੇ ਹੋ ਯਾਰ?
ਜੀ,
ਉਹ ਆਮ ਘਰਾਂ ਚੋਂ ਉੱਠੇ ਬੰਦੇ ਹੁਣ ਆਮ ਘਰਾਂ 'ਚ ਵਾਪਸ ਨਹੀਂ ਜਾ ਸਕਦੇ,
ਨਹੀਂ ਜਾਂਦੇ, ਬਿਲਕੁਲ ਜੀ।
ਹੁਣ ਆਦੀ ਹੋ ਗਏ ਆ।
ਹੂੰ
ਉਹ ਸੜਕਾਂ ਤੇ ਲੇਫ ਸੁੱਟ ਕੇ ਸੌਣ ਵਾਲੇ ਹੁਣ ਮਖਮਲੀ ਗੱਦਿਆਂ ਦੇ ਆਦੀ ਹੋ ਗਏ ਨੇ ਸਾਹਿਬ।
ਕੋਈ ਸ਼ੱਕ ਨਹੀਂ ਜੀ।
ਉਹ ਹੁਣ ਉਹ ਜਿਵੇਂ ਗਾਣਾ ਨਾ, ਉਹ ਹੁਣ ਪਿੰਡ ਕਿੱਥੇ ਮੁੜਦੇ ਜਿਨ੍ਹਾਂ ਦੇ ਤੂੰ ਪਿੰਡ ਪੁੱਛਦੀ ਐ, ਉਹ ਹੁਣ ਉਹਨਾਂ ਘਰਾਂ 'ਚ ਕਿੱਥੇ ਮੁੜਦੇ ਨੇ ਸਾਹਿਬ।
ਆਹੋ, ਬਿਲਕੁਲ।
ਤਾਂ ਗੱਲ ਇਹ ਆ ਕਿ ਤੁਸੀਂ ਮਿੱਤਲ ਸਾਹਿਬ ਹੋ, ਪਰ ਨਾਲ ਮਿੱਤਰ ਵੀ ਹੋ ਕੇਜਰੀਵਾਲ ਸਾਹਿਬ ਦੇ।
ਨਿਕਲ ਗਏ ਨੇ ਅੱਗੇ ਜੀ।
ਕੇਜਰੀਵਾਲ ਸਾਹਿਬ ਨੇ ਤੇ ਮਿੱਤਲ ਸਾਹਿਬ ਤੁਹਾਨੂੰ ਇੱਥੋਂ ਤੱਕ ਪਹੁੰਚਾਇਆ, ਤੁਹਾਡੀ ਕੀ ਜ਼ਰੂਰਤ ਹੈ ਸਾਹਿਬ ਤੁਸੀਂ ਉਹਨਾਂ ਨੂੰ ਮੋੜ ਦਿਓ?
ਹੂੰ
ਬਸ ਤੁਹਾਡੇ ਤੋਂ ਕੁਹਾਇਆ ਗਿਆ ਹੋਵੇਗਾ ਕਿ ਮਿੱਤਲ ਸਾਹਿਬ ਮਾੜਾ ਜਿਹਾ ਕਰਿਓ, ਤਕਲੀਫ ਕਰੋ ਤੇ ਮਾੜੀ ਤਕੱਲਫ ਦਿਓ।
ਜੀ, ਕਹੋ ਕਹੋ ਕਹੋ, ਖਬਰ ਲਾਉਣੀ ਜੇ ਹੈ
ਤਾਂ ਅੱਛਾ, ਉਸ ਤੋਂ ਬਾਅਦ ਸਰ ਬਈ ਗੱਲ ਇਹ ਆ ਕਿ ਉਹਨਾਂ ਚੱਕਿਆ ਡੰਡਾ ਡੋਰਾ, ਕਰਾਇਆ ਫੋਟੋ ਸੈਸ਼ਨ, ਬੀਬੀ ਸੁਨੀਤਾ ਜੀ ਵੀ ਸਨ, ਕੇਜਰੀਵਾਲ ਸਾਹਿਬ ਵੀ ਸੀ, ਤਾਂ ਉਹ ਇੱਧਰ ਸ਼ਿਫਟ ਹੋ ਗਏ।
ਜੀ। ਹੂੰ ਜੀ ਜੀ।
ਹੁਣ ਦੇਖੋ ਕਿ ਮੁੱਖ ਮੰਤਰੀ ਦੇ ਤੌਰ ਤੇ ਸਰਕਾਰੀ ਬੰਗਲਾ ਸੀ, ਸਾਬਕਾ ਮੁੱਖ ਮੰਤਰੀ ਦੇ ਤੌਰ ਤੇ ਵੀ ਸਰਕਾਰੀ ਬੰਗਲਾ, ਘਰ ਦੀ ਗੱਡੀ, ਗੰਡਾ ਸਿੰਘ ਡਰਾਈਵਰ ਹੈ ਸਰ।
ਬੰਗਲਾ ਹੈ, ਬਿਲਕੁਲ। ਬਦਲਿਆ ਕੀ ਹੈ? ਬਸ ਕੱਲੀ ਹਾਂ ਸਿਆਸਤ ਦੇ ਹਿਸਾਬ ਨਾਲ ਇੱਕ ਉਹ ਗਾਂਜਾ ਕੀਤਾ ਬਸ ਜੀ।
ਬਦਲਿਆ ਤੁਸੀਂ ਦੇਖੋ ਨਾ ਕੀ ਬਦਲਿਆ ਸਰ। ਕੀ ਇਹ ਸਿਧਾਂਤਕ ਤੌਰ ਤੇ ਠੀਕ ਹੈ ਕਿ ਤੁਸੀਂ ਬਗੈਰ ਅਹੁਦੇ ਤੋਂ ਵੀ ਸਰਕਾਰੀ ਬੰਗਲਾ ਯੂਜ਼ ਕਰੋਗੇ, ਜਦ ਕਿ ਮਿੱਤਲ ਸਾਹਿਬ ਤੇ ਜਾਂਦੇ ਨਹੀਂ, ਸਭਨਾਂ ਨੂੰ ਪਤਾ।
ਹੂੰ
ਉਹ ਤੇ ਰਾਜ ਸਭਾ ਦੀ ਕਾਰਵਾਈ 'ਚ ਹੀ ਘਟ ਜਾਂਦੇ ਆ। ਤੇ Harbhajan Singh ਉਹ ਉੱਥੇ ਮੈਨੂੰ ਲੱਗਦਾ ਕਿ ਸ਼ਿਫਟ ਹੋ ਜਾਣਾ ਸਿਸੋਦੀਆ ਸਾਹਿਬ ਨੇ।
ਜੀ।
ਬੰਦੇ ਜਿਹੜੇ ਬੇਘਰ ਨੇ ਉਹ ਸਾਰੇ ਹੀ ਸੈੱਟ ਹੋ ਜਾਣੇ ਨੇ, ਅੱਛਾ, ਇੱਕ ਰਹਿ ਗਿਆ ਇਹਨਾਂ ਦਾ ਵੈਭਵ, ਉਹਨੂੰ ਕੋਰਟ ਨੇ ਕਿਹਾ ਕਿ ਤੂੰ ਸੀਐਮ ਦੇ ਘਰੇ ਨਹੀਂ ਵੜਨਾ, ਸੀਐਮ ਹਾਊਸ 'ਚ ਜਾਣਾ ਨਹੀਂ, ਕਿਉਂਕਿ ਸਵਾਤੀ ਮਾਲੀਵਾਲ ਨਾਲ ਤੁਹਾਨੂੰ ਪਤਾ ਹੀ ਕੀ ਹੋਇਆ, ਕਥਿਤ ਤੌਰ ਤੇ ਕੀ ਦਾਅਵੇ ਆਏ ਤੇ ਕੀ ਚਾਰਜੇਸ ਨੇ।
ਸੈੱਟ ਹੋ ਜਾਣੇ, ਬਿਲਕੁਲ। ਜੀ। ਬਿਲਕੁਲ ਬਿਲਕੁਲ। ਜੀ ਜੀ ਜੀ।
ਤੇ ਹੁਣ ਖਬਰ ਇਹ ਆ ਰਹੀ ਸੀ, ਕਹਿੰਦੇ ਕਿ ਇੱਥੇ ਸੀਐਮ ਦੀ ਰਿਹਾਇਸ਼ ਤੇ ਕੁਝ ਕਮਰੇ ਖਾਲੀ ਕਰਾਏ ਜਾ ਰਹੇ, ਹੋ ਸਕਦਾ ਵੈਭਵ ਸਾਹਿਬ ਨੂੰ ਇੱਥੇ ਸੈਟਲਮੈਂਟ ਮਿਲ ਜਾਵੇ।
ਇੱਥੇ ਸੈਟਲ ਕਰਦੇ ਹਾਂ, ਬਿਲਕੁਲ, ਉਧਰ ਨਹੀਂ ਤੇ ਇੱਧਰ ਸਹੀ।
ਇਹੀ ਆ, ਰਹਿਣੇ ਕੋ ਘਰ ਨਹੀਂ, ਸੋਨੇ ਕੋ ਬਿਸਤਰ ਨਹੀਂ, ਤੇ ਕਿਤੇ ਠਾਰ ਤੇ ਬਣਾਉਣੀ ਹੈ ਨਾ ਸਰ।
ਹੂੰ। ਜੀ ਜੀ ਜੀ, ਬਿਲਕੁਲ।
ਇਹ ਵੀ ਅੱਜ ਸਵੇਰ ਦੀ ਚਰਚਾ ਚੱਲਦੀ ਹੈ, ਕੱਲੀ ਚਰਚਾ, ਮੈਂ ਇਹਦੀ ਪੁਸ਼ਟੀ ਨਹੀਂ ਕਰਦਾ।
ਨਾਲ ਫਿਰ ਨਜ਼ਰ ਵੀ ਤੇ ਰੱਖਣੀ ਕਹਿੰਦੇ ਜੀ।
ਵੈਭਵ ਸਾਹਿਬ ਦੇ ਆਮਦ ਦੀ ਸਾਡੇ ਕੋਲ ਕੋਈ ਪੁਸ਼ਟੀ ਨਹੀਂ ਹੈ ਸਾਹਿਬ, ਪਰ ਚਰਚਾਵਾਂ ਚੱਲ ਰਹੀਆਂ ਕਿ ਇੱਥੇ ਵੀ ਮਤਲਬ ਕਿ ਰੰਗ ਰੰਗਾਈਆਂ, ਤੇਰੇ ਘਰ ਨੂੰ ਸਫੈਦੀਆਂ ਹੋਣ ਲੱਗ ਪਈਆਂ।
ਜੀ ਜੀ ਜੀ।
ਉੱਥੋਂ ਹੀ ਅੰਦਾਜ਼ੇ ਲਾ ਲੈਂਦੇ ਸੀ ਪੁਰਾਣੇ ਸਮੇਂ 'ਚ ਕਿ ਲਓ ਵੀ ਟੁੱਟ ਗਏ ਦਿਲ, ਟੁੱਟ ਗਏ ਨਾਤੇ, ਕਿ ਜਦੋਂ ਸਫੈਦੀਆਂ ਹੋਣ ਲੱਗ ਪੈਂਦੀਆਂ, ਇੱਥੇ ਵੀ ਟੁੱਟ ਰਹੇ ਨੇ ਦਿਲ, ਦਿਲ ਟੋਟੇ ਟੋਟੇ ਹੋ ਗਿਆ।
ਲਾ ਲੈਂਦੇ, ਬਿਲਕੁਲ। ਹਾਂ, ਸਹੀ ਗੱਲ ਹੈ ਜੀ ਜੀ।
ਤਾਂ ਗੱਲ ਇਹ ਕਿ ਹਾਂ ਬਿਲਕੁਲ, ਦੋ ਦਿਲ ਮਿਲ ਰਹੇ ਹੈ ਚੁੱਪ ਕੇ ਚੁੱਪ ਕੇ, ਉਹ ਵੀ ਹੈ।
ਕਿਤੇ ਟੁੱਟ ਰਹੇ, ਕਿਤੇ ਜੁੜ ਰਹੇ ਹੈ। ਚੁੱਪ ਕੇ ਚੁੱਪ ਕੇ ਜੀ।
ਪਰ ਇਹ ਆ ਕਿ ਇਹ ਤਿੰਨ ਬੰਦੇ ਬੇਘਰ ਹੋ ਗਏ ਸਨ, ਤਿੰਨੇ ਬੰਦੇ ਸੈਟਲ ਹੋ ਸਕਦੇ ਆ।
ਜੀ।
ਤਾਂ ਪੰਜਾਬੀਆਂ ਨੂੰ ਵੱਡਾ ਦਿਲ ਰੱਖਣਾ ਪਵੇਗਾ, ਜਿੱਥੇ ਅਸੀਂ ਦੂਜਿਆਂ ਨੂੰ ਫੈਸਿਲਿਟੇਟ ਕਰ ਰਹੇ ਹਾਂ, ਜੇ ਇੱਕ ਹੋਰ ਆ ਜਾਵੇ ਤਾਂ ਪਲੀਜ਼ ਚੀਕ ਮਤ ਮਾਰਿਓ।
ਸਹੀ ਗੱਲ ਹੈ ਜੀ, ਖੁੱਲੇ ਦਿਲ ਨਾਲ ਮਿਲ ਲਿਓ। ਕੁਲਮੀਤ ਗਿੱਲ ਜੀ ਇਹੀ ਕਹਿ ਰਹੇ ਕਿ ਕੇਜਰੀਵਾਲ ਕਿਤੇ ਪੰਜਾਬ ਹੀ ਨਾ ਆ ਜਾਣ, ਕਹਿੰਦੇ। ਲਓ ਜੀ।
ਨਹੀਂ ਨਹੀਂ, ਇੱਕ ਪੰਜਾਬੀ ਮੈਂਬਰ ਪਾਰਲੀਮੈਂਟ ਦੇ ਘਰੇ ਆ ਗਏ ਆ ਤੇ ਉਹ ਪੰਜਾਬ 'ਚ ਤੇ ਬੈਠੇ ਹੀ ਆ ਸਾਹਿਬ।
ਬੈਠੇ ਹੀ ਹੈ, ਬੈਠੇ ਹੀ ਹੈ, ਬਿਲਕੁਲ। ਬਿੱਕਰ ਜੀ ਕਹਿ ਰਹੇ ਨੇ ਕਿ Harbhajan Singh ਨੂੰ ਵੀ ਗੁਗਲੀ ਪੈ ਗਈ ਹੈ, ਪਤਾ ਨਹੀਂ ਕਾਹਦੇ ਬਾਰੇ ਗੱਲਬਾਤ ਕਰ ਰਹੇ ਨੇ। ਇਹ ਕਹਿ ਰਹੇ ਨੇ ਕਿ ਹਾਂਜੀ ਐਮਪੀ Harbhajan Singh ਦਾ ਜੀ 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 ਜੀ, ਬਿਲਕੁਲ ਕਲੀਅਰ ਕਰਤਾ ਇਹਨਾਂ ਨੇ, ਬਲਵਿੰਦਰ ਸਿੰਘ ਨੇ ਕਲੀਅਰ ਕਰਤਾ ਕਿ Harbhajan Singh ਦਾ ਸਰਕਾਰੀ ਬੰਗਲਾ ਵੀ Manish Sisodia ਨੂੰ ਕਹਿੰਦੇ ਦੇ ਦਿੱਤਾ ਗਿਆ।
ਉਹੀ ਮੈਂ ਤੁਹਾਨੂੰ ਦੱਸ ਕੇ ਹਟਿਆ ਕਿ ਸ਼ਾਇਦ ਸਿਸੋਦੀਆ ਸਾਹਿਬ ਉਹਨਾਂ ਦੇ ਘਰਾਂ 'ਚ ਚਲੇ ਜਾਣ। ਚਲੋ
ਇੱਕ ਬੜੀ ਸੋਹਣੀ ਗੱਲ ਦੱਸ ਕਹਿ ਰਹੇ ਨੇ ਬਲਵੀਰ ਸਿੰਘ ਜੀ, ਕਹਿੰਦੇ ਕਿ ਭਾਈ ਪਹਿਲਾਂ ਇਹ ਹੁੰਦਾ ਸੀ ਕਿ ਜਿਹੜਾ ਜਿੱਤਣ ਵਾਲਾ ਸਰਪੰਚ ਹੁੰਦਾ ਸੀ ਉਹ ਸਭ ਤੋਂ ਪਹਿਲਾਂ ਹਾਰਨ ਵਾਲੇ ਸਰਪੰਚ ਦੇ ਘਰੇ ਜਾਂਦਾ ਸੀ।
ਜੀ।
ਤਾਂ ਇਹ ਭਾਈ ਉਦੋਂ ਪਿੰਡਾਂ ਦੇ ਵਿੱਚ ਇਦਾਂ ਦੇ ਜਿਹੜੇ ਇਖਲਾਕ ਬਣੇ ਹੋਏ ਸੀਗੇ, ਹੌਲੀ ਹੌਲੀ ਇਹ ਚੀਜ਼ਾਂ ਖਤਮ ਹੁੰਦੀਆਂ ਨੇ ਜੀ।
ਨਹੀਂ ਨਹੀਂ ਸਰ, ਬਹੁਤ ਵਧੀਆ ਸੀ। ਮੈਂ 90 ਦੇ ਦਹਾਕੇ ਦੇ ਦੋ ਇਲੈਕਸ਼ਨ ਵੇਖੇ ਆ, ਬਹੁਤੇ ਤੇ ਨਹੀਂ, ਠੀਕ ਹੈ ਸਰ।
ਜੀ। ਹੂੰ ਹੂੰ।
ਐਸਜੀਪੀਸੀ ਦਾ ਇਲੈਕਸ਼ਨ ਵੇਖਿਆ ਸੀਗਾ, ਬੜਾ ਯਾਰ ਮਜ਼ੇਦਾਰ ਕੰਮ ਸੀਗਾ। ਠੀਕ ਹੈ, ਲੜਾਈ ਪੜਾਈ ਹੋ ਜਾਂਦੀ ਸੀ, ਮਾਮੂਲੀ ਲੜਾਈ ਹੋ ਗਈ, ਕਿਤੇ ਥੋੜੀ ਵੱਡੀ ਲੜਾਈ ਵੀ ਹੋ ਗਈ ਸੁਖਮ ਸਾਹਿਬ, ਪਰ ਲੋਕ ਜਿਹੜੇ ਸਨ ਯਾਰ ਅਖੀਰ ਫੇਰ ਇਕੱਠੇ ਹੋ ਜਾਂਦੇ ਸੀ।
ਬਿਲਕੁਲ ਜੀ।
ਆ ਚਲੋ ਦੁਸ਼ਮਣੀਆਂ ਵੀ ਚੱਲਦੀਆਂ ਸੀਗੀਆਂ, ਆਪਾਂ ਬਹੁਤੇ ਸਤਯੁਗ 'ਚ ਨਾ ਚਲੇ ਜਾਈਏ।
ਹੂੰ। ਜੀ, ਪਰ ਇੰਨਾ ਜ਼ਿਆਦਾ ਨਹੀਂ ਹੁੰਦਾ ਸੀ, ਹੈ ਨਾ?
ਆ ਨਹੀਂ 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 ਸਰ, ਆ ਖੱਚ ਕੰਮਾਂ ਤੋਂ ਗੁਰੇਜ਼ ਕੀਤਾ ਜਾਂਦਾ ਸੀਗਾ।
ਹੂੰ।
ਕਿਸੇ ਦੇ ਕਾਗਜ਼ ਰੱਦ ਕਰਾ ਦੇਣੇ, ਕਿਸੇ ਦੇ ਕਾਗਜ਼ ਚੁੱਕ ਕੇ ਭੱਜ ਜਾਣਾ, ਪਾੜ ਕੇ ਸੁੱਟ ਦੇਣੇ, ਇਹ ਬੈਗ ਖੋ ਕੇ ਫਰੀਦਕੋਟ ਦੇ ਲਾਗੇ ਤੇ ਦੱਸਦੇ ਨਹਿਰਾਂ 'ਚ ਹੀ ਸੁੱਟ ਤੇ ਕਾਗਜ਼ ਖੋਹ ਕੇ।
ਜੀ। ਹੂੰ ਬੈਗ ਖੋਹ ਕੇ ਲੈ ਜਾਣੇ, ਗੋਲੀਆਂ ਚਲਾ ਦੇਣੀਆਂ, ਨਵੀਆਂ ਨਵੀਆਂ ਗੱਲਾਂ। ਲਓ ਦੱਸੋ।
ਸ਼ੁਕਰ ਕਰੋ ਇਹਨਾਂ ਨੇ ਔਂਤਰਿਆਂ ਨੇ ਬੰਦੇ ਨਹੀਂ ਸੁੱਟਤੇ ਨਹਿਰਾਂ 'ਚ।
ਸਹੀ ਗੱਲ ਹੈ ਜੀ, ਮੈਂ ਵੀ ਇਹੀ ਸੋਚ ਰਿਹਾ ਸੀ, ਸ਼ੁਕਰ ਹੈ ਵੀ ਇਕੱਲੇ ਬੈਗ ਨਾਲ ਹੀ ਸਾਰਤਾ।
ਜੀ ਜੀ
ਜੇ ਵੀਰ ਜੀ, ਬਹੁਤ ਬਹੁਤ ਸ਼ੁਕਰੀਆ ਜੀ। ਜੇ ਵੀਰ ਜੀ ਕਹਿ ਰਹੇ ਨੇ ਕਿ ਬੋਲੀ ਲਾ ਕੇ ਲਈ ਗਈ ਸਰਪੰਚੀ ਤੇ ਕੋਈ ਕਾਨੂੰਨੀ ਕਾਰਵਾਈ ਹੋ ਸਕਦੀ ਹੈ। ਇਸ ਤੇ ਆਪਾਂ ਖੈਰ ਗੱਲ ਕਰ ਚੁੱਕੇ ਹਾਂ ਜੀ ਪਹਿਲਾਂ ਵਾਲੇ ਪ੍ਰੋਗਰਾਮਸ ਦੇ ਵਿੱਚ, ਤੁਸੀਂ ਉਹਨਾਂ ਚੋਂ ਦੇਖ ਸਕਦੇ ਹੋ ਕੋਈ ਪ੍ਰੋਗਰਾਮ। ਮਿੰਟੂ ਜੀ, ਅਗਲੀ ਖਬਰ ਵੱਲ ਨੂੰ ਆਪਾਂ ਚੱਲ ਪਈਏ। ਖਬਰ ਇਹ ਆ ਕਿ ਪਿਛਲੇ ਦਿਨੀ ਜਿਹੜੀ ਜੱਜਾਂ ਦੀ ਸੁਰੱਖਿਆ ਬਾਰੇ ਹਾਈ ਕੋਰਟ ਦਾ ਹੁਕਮ ਆਇਆ ਸੀ, ਉਹਦੇ 'ਚ ਪੰਜਾਬ ਸਰਕਾਰ ਨੇ ਜੋਦੜੀ ਕੀਤੀ ਹੈ ਕਿ ਭਾਈ ਐਂ ਨਾ ਕਰੋ, ਸਾਡੀ ਮਾਨ ਸਰਕਾਰ ਦਾ ਜਿਹੜਾ ਇੱਜ਼ਤ ਮਾਣ ਹੈ ਉਹ ਜਾ ਰਿਹਾ। ਤੇ ਹੁਣ ਕੋਈ ਮਾੜੀ ਮੋਟੀ ਸੁਣਵਾਈ ਹੋਣ ਲੱਗੀ ਹੈ ਕਿ ਨਹੀਂ?
ਸਰ, ਉਹ ਉਦੋਂ ਹੀ ਮੈਂ ਤੁਹਾਨੂੰ ਦੱਸ ਦਿੱਤਾ ਸੀਗਾ ਕਿ ਉਹ ਬਹੁਤ ਵੱਡਾ ਦਾਗ ਹੈ, ਦਾਗ ਹੈ ਸਾਡੀ ਪੁਲਿਸ ਫੋਰਸ ਤੇ।
ਜੀ ਬੇਸ਼ੱਕ।
ਤੇ ਮੈਂ ਉਸ ਦਿਨ ਹੀ ਕਿਹਾ ਸੀਗਾ ਕਿ ਪੁਲਿਸ ਫੋਰਸ ਸਤੌਜ ਪਿੰਡ ਦੀ ਨਹੀਂ ਹੈ, ਮਾਨ ਸਾਹਿਬ ਦੀ ਫੋਰਸ ਨਹੀਂ ਹੈ, ਉਹ ਉਹਦੇ ਪੁਲਿਸ ਬਾਅਦ ਚ ਲੱਗਦਾ, ਪੰਜਾਬ ਪਹਿਲਾਂ ਲੱਗਦਾ,
ਨਿੱਜੀ ਨਹੀਂ ਹੈ ਜੀ, ਪਹਿਲਾਂ ਲੱਗਦਾ। ਬੇਸ਼ੱਕ ਬੇਸ਼ੱਕ ਬਿਲਕੁਲ।
ਪੁਲਿਸ ਬਾਅਦ ਚ ਲੱਗਦਾ, ਹਰਿਆਣਾ ਪਹਿਲਾਂ ਲੱਗਦਾ, ਤਾਂ ਸੂਬੇ ਦਾ।
ਪੂਰੇ ਸੂਬੇ ਦਾ ਮਾਣ ਹੈ ਜੀ ਇੱਕ ਤਰ੍ਹਾਂ।
ਹਾਂਜੀ ਬਿਲਕੁਲ।
ਹੂੰ
ਤਾਂ ਗੱਲ ਇਹ ਆ ਕਿ ਉਹ ਜੋ ਬੈਂਚ ਨੇ ਟਿੱਪਣੀ ਕੀਤੀ ਸੁਣਵਾਈ ਦੇ ਦੌਰਾਨ ਕਿ ਬਾਈ ਪੰਜਾਬ ਪੁਲਿਸ ਨੂੰ ਬਾਹਰ ਕਰ ਦਿਓ ਜੱਜਾਂ ਦੀ ਸਿਕਿਉਰਿਟੀ 'ਚ, ਜੋ ਲੱਗੇ ਆ ਇਹਨਾਂ ਨੂੰ ਬਾਹਰ ਕਰੋ, ਤਾਂ ਉੱਥੇ ਉਸ ਦਿਨ ਵੀ ਆਪਾਂ ਕਿਹਾ ਸੀਗਾ ਕਿ ਬਹੁਤ ਵੱਡੀ ਗੱਲ ਹੈ ਸਰ।
ਜੀ। ਹੂੰ
ਉਹ ਵੀਡੀਓ ਆਪਣਾ ਫੇਸਬੁੱਕ ਤੇ ਬਹੁਤ ਵੇਖਿਆ ਗਿਆ,
ਬਿਲਕੁਲ ਜੀ।
ਹਜ਼ਾਰਾਂ ਦੀ ਤਾਦਾਦ 'ਚ ਲੋਕਾਂ ਨੇ ਵੇਖਿਆ, ਸ਼ੇਅਰ ਵੀ ਬਹੁਤ ਕੀਤਾ ਕਿ 70 ਸਾਲਾਂ 'ਚ ਅਜਿਹਾ ਪਹਿਲੀ ਵਾਰ ਹੋਇਆ ਕਿ ਜਦੋਂ ਇੱਕ ਜੁਡੀਸ਼ਰੀ ਦੇ ਢਾਂਚੇ 'ਚ ਕਹਿ ਲਓ ਕਿ ਚੋਟੀ ਦੀ ਪੋਸਟ ਤੇ ਬੈਠੇ ਜੱਜਾਂ ਨੇ ਕਿਹਾ ਕਿ ਸਾਨੂੰ ਤੁਹਾਡੇ ਤੇ ਯਕੀਨ ਨਹੀਂ।
ਹੂੰ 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 ਯਕੀਨ ਨਹੀਂ ਹੈ, ਬਿਲਕੁਲ ਜੀ।
ਤਾਂ ਸਰ ਹੁਣ ਇਹ ਦੁਬਾਰਾ ਗਏ ਨੇ ਸਾਡੇ ਏਜੀ ਸਾਹਿਬ।
ਹੂੰ ਜੀ।
ਮੈਂ ਇੱਕ ਚੀਜ਼ ਹੋਰ ਵੀ ਤੁਹਾਨੂੰ ਸ਼ੇਅਰ ਕਰ ਦੇਵਾਂ, ਮੂੰਹ ਆਈ ਬਾਤ ਨਾ ਰਹਿੰਦੀ ਹੈ।
ਹੂੰ।